ਜਿੱਥੇ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਸੇਵਾ ਕਰਨ ਲਈ ਵੱਡੇ ਵੱਡੇ ਸਟਾਰ, ਪੰਜਾਬੀ ਗਾਇਕ ਅਤੇ ਹੋਰ ਸੰਸਥਾਵਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਸਲਾਮ ਹੈ ਇਸ ਵੀਰ ਗੁਰਦੀਪ ਸਿੰਘ ਨੂੰ, ਜੋ ਕਿ ਅਪਾਹਜ ਹੈ, ਪਰ ਇਸ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ। ਵੀਰ ਵੱਲੋਂ ਟਰੈਕਟਰਾਂ ਦੇ ਵਿੱਚ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ। ਗੁਰਦੀਪ ਸਿੰਘ ਜਲੰਧਰ ਲਾਗਲੇ ਪਿੰਡ ਤੋਂ ਸੇਵਾ ਕਰਨ ਲਈ ਆਇਆ ਹੈ। ਵੀਰ ਦਾ ਕਹਿਣਾ ਹੈ ਕਿ ਇਸ ਦੁੱਖ ਦੀ ਘੜੀ ਵਿੱਚ ਹਰੇਕ ਇਨਸਾਨ ਨੂੰ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਕੇਜਰੀਵਾਲ ਦੇ ਬਿਆਨ ਤੇ ਬੋਲਦਿਆਂ ਦਿੱਲੀ ਦੇ ਘਰ ਘਰ ਚੋਂ ਸਹਾਇਤਾ ਇਕੱਠੀ ਕੀਤੀ ਜਾਵੇਗੀ ਤੇ ਗੁਰਦੀਪ ਸਿੰਘ ਨੇ ਕਿਹਾ ਕਿ ਇਹ ਸਿਰਫ ਕੇਜਰੀਵਾਲ ਦਾ ਸਟੰਟ ਹੈ, ਇਹਨਾਂ ਲੋਕਾਂ ਨੇ ਪੰਜਾਬ ਲਈ ਕੁਝ ਨਹੀਂ ਕਰਨਾ। ਬਾਕੀ ਸੁਣਦੇ ਹਾਂ ਗੁਰਦੀਪ ਸਿੰਘ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਕੀ ਨਾਂ ਤੁਹਾਡਾ?
ਮੇਰਾ ਜੀ ਨਾਂ ਗੁਰਦੀਪ।
ਅੱਛਾ ਜੀ।
ਹਾਂਜੀ।
ਇਹ ਵੀਰ ਆਦਮਪੁਰ ਤੋਂ ਚੱਲ ਕੇ ਆਇਆ। ਜਦੋਂ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਜਾਈਦਾ, ਮੇਰੇ ਹਿਸਾਬ ਨਾਲ ਪਹਿਲਾ ਦੂਜਾ ਪਿੰਡ ਹੀ ਆਦਮਪੁਰ ਆਉਂਦਾ ਵਾ, ਤੇ ਉੱਥੋਂ ਚੱਲ ਕੇ ਇੱਥੇ ਡੀਜ਼ਲ ਦੀ ਸੇਵਾ ਕਰਨ ਸਾਡੇ ਕੋਲ ਪਹੁੰਚਿਆ। ਵੇਖੋ, ਜਿਹਦੇ ਅੰਦਰ ਜਜ਼ਬਾ ਹੋਵੇ, ਜਿਹਦੇ ਅੰਦਰ ਭਾਵਨਾ ਹੋਵੇ ਵੀ ਮੈਂ ਸੇਵਾ ਕਰਨੀ ਆ, ਵੀ ਜਜ਼ਬਾ ਵਾ, ਉਹ ਵੀਰ ਕਿਤਿਓਂ ਵੀ ਆ ਸਕਦਾ। ਤੇ ਇੱਕ ਵੀਰ ਦੀ ਸਭ ਤੋਂ ਵੱਡੀ ਗੱਲ ਵੀ handicap ਆ, ਵੀ ਲੱਤਾਂ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰਦੀਆਂ, ਪਰ ਜਿਹੜਾ ਦਿਲ ਦੇ ਵਿੱਚ ਉਦਮ ਆ ਤੇ ਜਿਹੜਾ ਆਪਣੇ ਲੋਕਾਂ ਪ੍ਰਤੀ ਪਿਆਰ ਆ, ਸਤਿਕਾਰ ਆ। ਕੀ ਕਹਿਣਾ ਚਾਹੁੰਦੇ ਤੁਸੀਂ ਹੋਰ ਵੀ ਸੰਗਤਾਂ ਨੂੰ?
ਭਾਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਹਰ ਇੱਕ ਭੈਣ ਭਰਾ ਇਦਾਂ ਦੇ ਮੌਕੇ ਤੇ ਉੱਠ ਕੇ ਆਉਣ।
ਬਿਲਕੁਲ।
ਕਿਉਂਕਿ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਆ।
ਬਿਲਕੁਲ।
ਆਪਾਂ ਪੂਰਨ ਕਲਾ ਪੂਰੇ ਆ। ਹੁਣ ਉਹਦੇ ਮੁਸੀਬਤ ਤੇ ਪਈ ਆਪਣੇ ਆਪਣੇ ਭੈਣ ਭਰਾਵਾਂ ਦੇ, ਤੇ ਆਪਾਂ ਹੀ ਨਾਲ ਵਿਖਾਣਾ ਆ।
ਬਿਲਕੁਲ।
ਸਾਨੂੰ ਦੂਜਿਆਂ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ।
ਬਿਲਕੁਲ, ਕਿੱਡੀ ਸੋਹਣੀ ਗੱਲ ਆ। ਕੇਜਰੀਵਾਲ ਕਹਿੰਦਾ ਵੀ ਮੈਂ ਦਿੱਲੀ ਚੋਂ ਪੈਸੇ ਇਕੱਠੇ ਕਰਨੇ ਆ, ਤੇ ਸਾਡਾ ਭਰਾ ਕਹਿੰਦਾ ਵੀ ਸਾਨੂੰ ਆਪਣਿਆਂ ਨਾਲ ਖੜਨ ਦੀ ਲੋੜ ਆ, ਸਾਨੂੰ ਨਹੀਂ ਦਿੱਲੀ ਦੇ ਪੈਸੇ ਦੀ ਲੋੜ।
ਨਹੀਂ, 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 ਨਹੀਂ।
ਪੰਜਾਬ ਕਿਤੇ ਨੰਗੇ ਆ, ਪੰਜਾਬ ਦੇ ਅਮੀਰ ਲੋਕ ਆ।
ਜਿੱਦਾਂ ਉਹਨੇ ਕੇਜਰੀਵਾਲ ਨੇ ਕਿਹਾ ਵੀ ਹੈ ਨਾ ਕਿ ਮੈਂ ਘਰਾਂ ਤੋਂ ਇਕੱਠੇ, ਉਹ ਉਹਨੇ ਮਾਰਿਆ ਟੌਂਟ ਹੀ ਆ।
ਬਿਲਕੁਲ, ਬਿਲਕੁਲ।
ਮਾਰਿਆ ਪੰਜਾਬ ਨੂੰ ਟੌਂਟ ਹੀ ਆ।
ਬਿਲਕੁਲ, ਬਿਲਕੁਲ। ਵੀ ਪੰਜਾਬ ਕੋਲ ਹੈ ਨਹੀਂ ਕੱਖ।
ਹਾਂ।
ਚੜ੍ਹਦੀ ਕਲਾ ਵਾਲਾ ਪੰਜਾਬ ਆ।
ਮੈਂ ਕਿਹਾ ਤੁਸੀਂ ਦੇਖ ਲਓ, ਇੰਨਾ ਇੰਨਾ ਰਾਸ਼ਨ ਭਰਤਾ ਕਿ ਦੋ ਦੋ ਤਿੰਨ ਤਿੰਨ ਮਹੀਨੇ ਦਾ ਰਾਸ਼ਨ ਨਹੀਂ ਮੁੱਕਦਾ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।